ਲੇ ਵੀ ਦੋਸਤੋ ਵੀਡੀਓ ਨੂੰ ਕਰ ਦਿਓ ਸ਼ੇਅਰ ਅੱਜ ਆਪ ਆਇਆ ਬੁਰਜਸੇਮੇ ਬੁਰਜਸੇਮੇ ਜੀ ਆ ਜਿਹੜੀ ਸੰਗਤ ਦੇਖਦੇ ਹੋ ਤੁਸੀਂ ਇਹ ਥੋੜਾ ਪੈਂਦਾ ਜੀ ਇੱਥੇ ਪੂਰਾ ਪੱਕਾ ਸ਼ਰਤੀਆਲਾਜਾ ਬਹੁਤ ਹੀ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ ਜੀ ਰਿੰਗਣ ਤੇ ਗਠਿਆ ਜੀ ਤੇ ਆਪਣੀ ਬਾ ਤੇ ਜੂਰੀਏ ਦਾ ਤਿੰਨ ਚੀਜ਼ਾਂ ਦਾ ਥੋੜਾ ਪੈਂਦਾ ਆ ਦੇਖੋ ਮਾਤਾ ਕਿਵੇਂ ਆਉਂਦੀ ਆ ਇੱਥੇ ਪੱਕਾ ਸ਼ਰਤੀਆਲਾਜਾ ਜੀ ਆਜੋ ਮਿਲ ਕੇ ਆਪਾਂ ਬਾਬਾ ਜੀ ਨੂੰ ਪੁੱਛਦੇ ਆ ਪੂਰੀ ਵੀਡੀਓ ਦੇਖਿਓ ਕੁੱਟ ਜਿਹੜਿਆ ਬੜੀ ਤੰਗ ਜਿਹਾ ਲੱਗਦਾ। ਬਾਬਾ ਜੀ ਕਿਹੜੇ ਦਿਨ ਆਉਣਾ ਪੈਂਦਾ ਜੀ ਇੱਥੇ? ਸ਼ਨੀਵਾਰ। ਆਏ ਸ਼ਨੀਵਾਰ ਜੀ। ਹਾਂਜੀ। ਬੁਰਜ ਸੇਮਾ ਪਿੰਡੀ ਆ ਜੀ ਇਹ। ਹਾਂਜੀ। ਲੈ ਵੀ ਦੋਸਤੋ ਬੁਰਜ ਸੇਮਾ ਪਿੰਡ ਆ ਤਲਵੰਡੀ ਸਾਬੋ ਦੇ ਨੇੜੇ ਆ ਜੀ। ਇਧਰੋਂ ਮੋੜ ਮੰਡੀ ਦੇ ਨੇੜੇ ਪੈ ਜਾਂਦਾ। ਇਹ ਸਾਰੇ ਜੀ ਜਿਹੜੀ ਸੰਗਤ ਦੇਖ ਰਹੇ ਆ ਇਹ ਰਿੰਗਣ ਦੇ ਸਹੌਲੇ ਵਾਸਤੇ। ਇੱਕ ਹੋਰ ਦੱਸਿਓ ਬੇਨਤੀ ਹੈਗਾ ਜੀ। ਬਾਬਾ ਜੀ ਕਦੇ ਰਿੰਗਣ ਦੀ ਸਹੌਲਾ ਪੈਂਦਾ ਜੀ ਇੱਥੇ? ਰਿੰਗਣ ਜੂੜ ਗਿਆ ਘਟ ਗਿਆ। ਲਵੀ ਰਿੰਗਣ ਜੂਰੀਆ ਤੇ ਗੱਠੀਏ ਦਾ ਥੋਲਾ ਪੈਂਦਾ ਜੀ ਸਰ ਤੇ ਇੱਥੇ ਲਾ ਜਾ ਤੇ ਮੇਰੇ ਅੱਗੇ ਦੇਖੀਂ ਆਪਣੀ ਨਾਨਕ ਦੇ ਘਿਆ ਸਭ ਸੰਸਾਰ ਹੈ ਤੇ ਸਾਰੀ ਇੱਥੇ ਦੂਰੋਂ ਨੇੜੇ ਆਈ ਹੋਈ ਹੈ ਜੀ